ਬਠਿੰਡਾ ਦੇ ਅੰਦਰ ਇੱਕ ਨਿੱਜੀ ਹਸਪਤਾਲ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਅਤੇ ਕੰਗਣਾ ਰਣੌਤ ਨੂੰ ਲਿਆ ਇਹਨਾਂ ਵੱਲੋਂ ਆੜੇ ਹੱਥੀਂ। ਦੱਸ ਦਈਏ ਕਿ ਜਿੱਥੇ ਕੰਗਣਾ ਰਣੌਤ ਵੱਲੋਂ ਲਗਾਤਾਰ ਵਿਵਾਦਤ ਬਿਆਨ ਦਿੱਤੇ ਜਾ ਰਹੇ ਹਨ, ਜਿਸ ਨੂੰ ਲੈ ਕੇ ਅੱਜ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੂੰ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਉਹਨਾਂ ਇਸ ਬੀਬੀ ਬਾਰੇ ਕੁਝ ਨਹੀਂ ਬੋਲਣਾ, ਕਿਉਂਕਿ ਉਸ ਨੂੰ ਹਜੇ ਤੱਕ ਬੋਲਣ ਦਾ ਨਹੀਂ ਪਤਾ ਕਿ ਕੀ ਆਪਣਾ ਲੋਕਾਂ ਦੇ ਵਿੱਚ ਬੋਲਣਾ ਹੈ। ਅਤੇ ਬੀਜੇਪੀ ਨੂੰ ਵੀ ਉਹਨਾਂ ਕਿਹਾ ਕਿ ਬੀਜੇਪੀ ਨੂੰ ਇਹੋ ਜਿਹੀ ਬੀਬੀ ਨੂੰ ਆਪਣੀ ਪਾਰਟੀ ਦੇ ਵਿੱਚ ਬਾਹਰ ਕਰ ਦੇਣਾ ਚਾਹੀਦਾ ਹੈ। ਅਤੇ ਇਸ ਸੰਬੰਧੀ ਜਦ ਉਹਨਾਂ ਵੱਲੋਂ ਆਪਣਾ ਸਿਮਰਨਜੀਤ ਮਾਨ ਸਿੰਘ ਵੱਲੋਂ ਆਪਣਾ ਕੰਗਣਾ ਰਣੌਤ ਖਿਲਾਫ ਬੋਲੇ ਸ਼ਬਦਾਂ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਸਿਮਰਨਜੀਤ ਮਾਨ ਨੂੰ ਇਹੋ ਜਿਹੇ ਸਵਾਲ ਆਪਣਾ ਇਹੋ ਜਿਹੇ ਜਵਾਬ ਨਹੀਂ ਦੇਣੇ ਚਾਹੀਦੇ ਸੀ, ਕਿਉਂਕਿ ਇਹ ਇੱਕ ਔਰਤ ਦੇ ਮਾਣ ਸਨਮਾਨ ਦੀ ਗੱਲ ਹੈ। ਇਸ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਵੱਲੋਂ ਯੂ ਟਰਨ ਲਿਆ ਗਿਆ। ਉਹਨਾਂ ਕਿਹਾ ਕਿ ਸਿਮਰਨਜੀਤ ਮਾਨ ਵੱਲੋਂ ਜੋ ਕੰਗਣਾ ਰਣੌਤ ਦੇ ਖਿਲਾਫ ਬਿਆਨਬਾਜ਼ੀ ਕੀਤੀ ਹੈ, ਉਹ ਵੀ ਬਿਲਕੁਲ ਗਲਤ ਹੈ, ਕਿਉਂਕਿ ਇਹ ਇੱਕ ਔਰਤਾਂ ਦੇ ਮਾਣ ਸਨਮਾਨ ਦੀ ਗੱਲ ਹੈ ਅਤੇ ਔਰਤਾਂ ਦੇ ਖਿਲਾਫ ਸਿਮਰਨਜੀਤ ਮਾਨ ਨੂੰ ਇਹੋ ਜਿਹੇ ਬਿਆਨ ਨਹੀਂ ਆਪਣਾ ਦੇਣੇ ਚਾਹੀਦੇ ਸੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਾਵਰ ਹਾਊਸ ਰੋਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਇੱਕ ਨਿੱਜੀ ਹਸਪਤਾਲ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਹੋਏ ਸਨ।
ਕੀ ਕਹੋਗੇ ਇਸ ਹਸਪੀਟਲ ਬਾਰੇ, ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਏਗਾ ਔਰ ਕਿਸ ਤਰ੍ਹਾਂ ਦਾ ਹਸਪੀਟਲ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਨਹੀਂ ਨਹੀਂ ਬਹੁਤ ਵੱਡਾ ਫਾਇਦਾ ਹੋਊਗਾ ਜੀ। ਤੇ ਸਭ ਤੋਂ ਵੱਡੀ ਗੱਲ ਕਿ ਇਲਾਜ ਤਾਂ ਮਿਲ ਜਾਂਦਾ ਜਗ੍ਹਾ ਜਗ੍ਹਾ 'ਚ, ਲੇਕਿਨ ਜਿਸ ਸੇਵਾ ਭਾਵ ਦੇ ਨਾਲ ਇੱਥੇ ਸਾਰਿਆਂ ਦੀ ਸੋਚ ਹੈਗੀ ਤੇ ਜਿਸ ਤਰੀਕੇ ਦੇ ਨਾਲ ਕਿ ਇਕੱਲੇ ਸਰੀਰ ਨੂੰ ਨਹੀਂ ਤੰਦਰੁਸਤ ਕਰਨਾ, ਲੇਕਿਨ ਉਹ ਦਇਆ ਦੀ ਭਾਵਨਾ ਦੇ ਨਾਲ ਸੇਵਾ ਕਰਨੀ ਹੈ। ਸੋ ਗਰੀਬ ਤੇ ਲੋੜਵੰਦਾਂ ਵਾਸਤੇ ਬਹੁਤ ਵੱਡੀ ਚੀਜ਼ ਹੈ ਤੇ ਕਿੰਨੀ ਵਧੀਆ ਫੈਸਿਲਿਟੀ ਬਣਾਈ ਹੈਗੀ, ਤਾਂ ਬਿਲਕੁਲ ਸਟੇਟ ਆਫ the art, ਕਿਸੇ ਪ੍ਰਾਈਵੇਟ ਹਸਪਤਾਲ ਦੇ ਨਾਲ ਕੰਪੀਟ ਕਰ ਸਕਦੇ। ਤੇ ਹੁਣ ਅਜੇ ਖੁੱਲੇ ਕੁਛ ਹੀ ਸਮਾਂ ਹੋਇਆ ਹੈ ਤੇ ਤੁਸੀਂ ਦੇਖੋ ਫਿਰੋਜ਼ਪੁਰ ਤੱਕ ਤੋਂ ਇੱਥੋਂ ਪੇਸ਼ੈਂਟਸ ਆ ਰਹੇ ਹੈ ਜਿਨ੍ਹਾਂ ਨੇ ਕਿਸੇ ਤੋਂ ਸੁਣਿਆ। ਸੋ ਵਰਡ ਆਫ ਮਾਊਥ ਦੇ ਨਾਲ ਆਲਰੇਡੀ ਸਪਰੈਡ ਹੋ ਰਿਹਾ ਹੈ। ਤੇ ਇਸ ਫੈਸਿਲਿਟੀ 'ਚ ਅੱਠ ਡਾਕਟਰ ਹੋਣ, ਇੰਨੀ ਸਾਫ਼ ਸੁਥਰੀ ਜਗ੍ਹਾ, ਬਿਲਕੁਲ ਬ੍ਰਾਂਡ ਨਿਊ ਮਸ਼ੀਨਰੀ ਹੋਏ ਤੇ ਸਾਰੇ ਫਾਦਰਸ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਇਸ ਇਲਾਕੇ ਵਿੱਚ ਤੇ ਗਰੀਬਾਂ ਵਾਸਤੇ। ਇੱਕ ਇੱਕ ਹਸਪਤਾਲ ਜਿਹੜਾ ਹੁੰਦਾ ਹੈਗਾ, ਉਹ ਗਰੀਬ ਵਾਸਤੇ ਤਾਂ ਇੱਕ ਡਾਕਟਰ ਰੱਬ ਦਾ ਰੂਪ ਹੁੰਦਾ ਹੈ, ਜਿਹੜੀ ਉਹਨੂੰ ਜ਼ਿੰਦਗੀ ਦੁਬਾਰਾ ਦਿੰਦਾ ਹੈ। ਸੋ ਉਸ ਜ਼ਿੰਦਗੀ ਦੇ ਨਾਲ ਤੁਹਾਨੂੰ ਮਾਨਸਿਕ ਹੌਸਲਾ ਵੀ ਮਿਲੇ ਤੇ ਸਰੀਰ ਵੀ ਤੰਦਰੁਸਤ ਹੋਏ, ਇਸ ਤੋਂ ਵੱਡੀ ਚੀਜ਼ ਕੀ ਹੋ ਸਕਦੀ ਹੈ? ਮੈਂ ਵਧਾਈ ਦੇਣੀ ਹੈ ਸਾਰੇ ਸੇਂਟ ਜ਼ੇਵੀਅਰਸ ਦੇ ਫਾਦਰਸ ਨੂੰ ਤੇ ਸਿਸਟਰਸ ਨੂੰ ਤੇ ਉਹ ਸਾਰੇ ਡਾਕਟਰਾਂ ਨੂੰ, ਨਰਸਾਂ ਨੂੰ ਜਿਹੜਾ ਇਸ ਫੈਸਿਲਿਟੀ ਨੂੰ ਕਾਮਯਾਬ ਕਰ ਰਹੇ ਨੇ।
ਮੈਮ, ਪੋਲੀਟੀਕਲੀ ਸਵਾਲ, ਕੰਗਨਾ ਦੀ ਸਟੇਟਮੈਂਟ ਕਿਵੇਂ ਦੇਖਦੇ ਹੋ?
ਉਹ ਪੋਲੀਟੀਕਲ ਸਵਾਲ ਕੀ ਕਰਨਾ ਹੈ ਤੁਸੀਂ, ਛੱਡੋ, ਪਰ ਇੰਨਾ ਚੰਗਾ ਕੰਮ ਇੱਥੇ ਹੋ ਰਿਹਾ ਹੈ।
ਕੰਗਨਾ ਦੀ ਕੰਗਨਾ ਦੀ ਸਟੇਟ ਕੰਗਨਾ ਦੀ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ ਮੈਮ?
ਉਹ ਬੀਬੀ ਬਾਰੇ ਜਿੰਨਾ ਘੱਟ ਬੋਲਿਆ ਜਾਏ ਚੰਗਾ ਹੈਗਾ। ਭਾਜਪਾ ਨੇ ਇਹੋ ਜਿਹੀ ਬੀਬੀ ਨੂੰ, ਜੇ ਪਹਿਲੇ ਹੀ ਕੰਟਰੋਵਰਸ਼ੀਅਲ ਸੀਗੀ ਤੇ ਅੱਜ ਵੀ ਜਿਹੋ ਜਿਹੀ ਮਾੜੀ ਗੰਦੀ ਚੀਜ਼ਾਂ, ਮੈਂ ਤਾਂ ਕਹਿੰਦੀ ਇਹਦੀ ਹੀ ਬੁੱਧੀ ਭ੍ਰਿਸ਼ਟ ਹੋਈ ਦੂਜਿਆਂ ਨੂੰ ਕਹਿ ਰਹੀ ਹੈ ਬਾਹਰ 'ਚ, ਤੇ ਇਹਦੀ ਬੁੱਧੀ 'ਚ ਚਲੀ ਗਈ ਹੈ, ਜਿਹੜੇ ਲੋਕਾਂ ਨੂੰ ਇਕੱਠੇ ਕਰਨ ਦੇ ਬਜਾਏ ਵੰਡੀਆਂ ਪਾਉਣ ਦੀ ਗੱਲ ਕਰਦੀ ਹੈ। ਬਿਲਕੁਲ ਝੂਠੇ, ਬੇਬੁਨਿਆਦ। ਜਿੰਨਾ ਇਹਨੂੰ ਇਹਦੀ ਨਿਖੇਧੀ ਕੀਤੀ ਜਾਏ ਮੈਨੂੰ ਲੱਗਦਾ ਘੱਟ ਹੈ, ਲੇਕਿਨ ਦੂਜੀ ਬੀਬੀ ਦੇ ਬਾਰੇ ਬੋਲਦੇ ਹੋਏ ਮੈਨੂੰ ਦੁੱਖ ਲੱਗਦਾ। ਮੈਂ ਤਾਂ ਕਹਿੰਦੀ ਭਾਜਪਾ ਇਹਨੂੰ ਅੱਜ ਤਾਈਂ ਇਹਦੇ ਖਿਲਾਫ ਐਕਸ਼ਨ ਕਿਉਂ ਨਹੀਂ ਲਿੱਤਾ? ਇਕੱਲੇ ਇੱਕ ਚਿੱਠੀ ਲਿਖਣ ਦੇ ਨਾਲ ਫਟਕਾਰ ਕੀ, ਇਹਦੇ ਖਿਲਾਫ ਐਕਸ਼ਨ ਲਓ, ਇਹਨੂੰ ਕੱਢੋ, ਇਹਨੂੰ ਸਸਪੈਂਡ ਕਰੋ। ਜਿਹੜੀ ਸਮਾਜ ਦੇ ਵਿੱਚ ਵੰਡੀਆਂ ਪਾ ਰਹੀ ਹੈ, ਇਹ ਨਹੀਂ ਝੂਠੀ ਗੰਦੀ ਗੱਲਾਂ ਕਹਿ ਰਹੀ ਹੈਗੀ ਤੇ ਭਾਜਪਾ ਮੂੰਹ ਤੇ ਤਾਲੇ ਲਾਈ ਬੈਠੀ ਹੈ। ਆ ਬੇਟੀ ਪੜ੍ਹਾਓ ਬੇਟੀ ਬਚਾਓ, ਇਹੋ ਜਿਹੀ ਬੇਟੀਆਂ ਵਾਸਤੇ ਜਿਹੜਾ ਜਿਹੜੀ ਸਹੁੰ ਤਾਂ ਚੱਕਦੀ ਹੈ ਮੈਂਬਰ ਆਫ ਪਾਰਲੀਮੈਂਟ ਕੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ, ਤੇ ਫਿਰ ਸਹੁੰ ਚੱਕਣ ਤੋਂ ਬਾਅਦ ਮੂੰਹ ਤੋਂ ਗੱਲਾਂ ਇਹੋ ਜਿਹੀ ਲੱਗਦੀ ਜਿਹਦੇ ਨਾਲ ਜਿਹੜੀ ਗੱਲਾਂ ਦੇ ਨਾਲ ਵੰਡੀਆਂ ਪੈਂਦੀਆਂ ਨੇ ਤੇ ਕਿਸੇ ਨੂੰ ਠੇਸ ਪਹੁੰਚਦੀ ਹੈ। ਬਹੁਤ ਦੁੱਖ ਦੀ ਗੱਲ ਹੈ, ਤਾਂ ਮੈਂ ਸਖਤ ਸ਼ਬਦਾਂ ਤੇ ਨਿੰਦਾ ਕਰਦੀ ਹਾਂ।
ਮੈਡਮ, ਸਿਮਰਨਜੀਤ ਮਾਨ ਨੇ ਜਿਹੜਾ ਇਹਦੇ ਉੱਤੇ ਟਿੱਪਣੀ ਦਿੱਤੀ
ਸਿਮਰਜੀਤ ਮਾਨ ਦੀ ਸਟੇਟਮੈਂਟ ਤੇ
ਉਹ ਮਾਨ
ਹੈਗੀ ਹੈ।
ਕੰਟਰੋਵਰਸੀ ਕਾਫੀ ਹੋ ਗਈ ਹੈ ਜੀ।
ਸਾਹਿਬ ਕੀ ਬੋਲ ਰਹੇ, ਮੈਨੂੰ ਲੱਗਦਾ ਮਾਨ ਸਾਹਿਬ ਨੂੰ ਖੁਦ ਹੀ ਨਹੀਂ ਪਤਾ। ਸੋ ਪਰ ਕਿਸੇ ਔਰਤ ਦੇ ਬਾਰੇ ਇਹੋ ਜਿਹੀ ਗੱਲਾਂ ਬੋਲਣੀਆਂ, ਮੈਂ ਉਹਦੀ ਵੀ ਨਿੰਦਾ ਕਰਦੀ ਹਾਂ ਤੇ ਮਾਨ ਸਾਹਿਬ ਨੂੰ ਤਾਂ ਥੋੜ੍ਹੀ ਆਪ ਦੇ ਉਮਰ ਦਾ ਲਿਹਾਜ਼ ਕਰਦੇ ਹੋ, ਆਪ ਦੇ ਜ਼ਬਾਨ 'ਚ ਲਗਾਮ ਦੇਣ ਤੇ ਜਿਹੜਾ ਕੁਝ ਕਹਿਣਾ ਉਹ ਚੰਗੇ ਸ਼ਬਦਾਂ ਨਾਲ ਵੀ ਕਹੇ, ਤੇ ਤੁਹਾਡੇ ਤੋਂ ਕੰਗਣਾ ਰਣੌਤ 'ਚ ਫਰਕ ਹੀ ਰਹਿ ਗਿਆ ਜਿਹੋ ਜਿਹੀ ਗੱਲਾਂ ਤੁਸੀਂ ਕਰਦੇ ਹੋ।
ਮੈਡਮ, ਉਹ ਠੀਕ ਹੈ, ਪਰ ਮਾਨ ਨੇ ਜਿਹੜੀ ਕਹਿ ਗਈ ਆ ਉਹ ਗਲਤ ਕਿਹਾ ਹੈਗਾ, ਪਰ ਇਹਦਾ ਅ, ਜਿਹੜਾ ਅ, ਮਹਿਲਾ ਕਮਿਸ਼ਨ ਹੈਗਾ ਉਹਨੇ ਨੋਟਿਸ ਵੀ ਦੇ ਦਿੱਤਾ ਹੈਗਾ ਹਰਿਆਣਾ ਨੇ।
ਚਲੋ ਹੁਣ ਜੇ ਗਲਤ ਗੱਲ ਹੈ, ਔਰਤਾਂ ਦੇ ਬਾਰੇ ਇਹ ਗੱਲ ਕਹਿਣ ਦੀ ਬਹੁਤ ਮਾੜੀ ਗੱਲ ਹੈ। ਕਿਸੇ ਵੀ ਔਰਤ ਦੇ ਬਾਰੇ ਇਹੋ ਜਿਹਾ ਕਿਹਾ ਜਾਏ, ਅਖੀਰ 'ਚ ਉਹ ਵੀ ਕਿਸੇ ਦੀ ਧੀ ਹੈਗੀ, ਧੀਆਂ ਦੇ ਮਾਨ ਸਾਹਿਬ ਦੀ ਵੀ ਹੈਗੀਆਂ, ਤੇ ਇਹੋ ਜਿਹੇ ਕਿਸੇ ਔਰਤ ਦੇ ਬਾਰੇ ਤੁਸੀਂ ਕਿਵੇਂ ਨਿੱਜੀ ਟਿੱਪਣੀ ਕਰ ਸਕਦੇ ਹੋ?
ਨਹੀਂ ਪਰ ਕੋਈ ਨਹੀਂ ਪਰ ਕੋਈ ਕਮਿਸ਼ਨ ਇਸ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੈਗਾ ਜਿਹੜਾ ਹੁਣ ਕਿਸਾਨਾਂ ਦੇ ਬਾਰੇ ਉਹ ਬੋਲਦੀ ਹੈ ਤੇ ਉਹਦੇ ਉੱਤੇ ਲਗਾਮ ਪਾਉਣ।
ਗੰਦੀ ਗੱਲ ਹੈ। ਇਹਦੇ ਉੱਤੇ ਲਗਾਮ ਭਾਜਪਾ ਪਾਏ, ਪ੍ਰਧਾਨ ਮੰਤਰੀ ਪਾਏ, ਅਮਿਤ ਸ਼ਾਹ ਪਾਏ। ਜੇ ਲਗਾਮ ਨਹੀਂ ਪਾ ਰਹੇ ਨੇ ਤੇ ਫਿਰ ਇਹਨੂੰ ਸ਼ਹਿ ਦੇ ਰਹੇ ਨੇ। ਮੈਂ ਤਾਂ ਸਿੱਧੇ ਸਿੱਧੇ ਭਾਜਪਾ ਨੂੰ ਜ਼ਿੰਮੇਵਾਰ ਸਮਝਦੀ ਹਾਂ ਕਿ ਪਹਿਲੇ ਸਾਡੀ ਮਾਤਾਵਾਂ ਜਿਹੜੇ ਉੱਥੇ ਬੈਠਦੀਆਂ ਸੀਗੀਆਂ ਧਰਨੇ 'ਚ ਆਪਦੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ, ਉਹਨੂੰ ਇਹਨੇ ਵਿਕਾਊ ਕਹਿਤਾ ਕਿ ਦਿਹਾੜੀ 'ਚ ਆਉਂਦੀਆਂ ਨੇ। ਬੁੜੀਆਂ ਬੁੜੀਆਂ ਮਾਵਾਂ ਨੂੰ ਵੀ ਇਹਨੇ ਨਹੀਂ ਬਖਸ਼ਿਆ। ਉਹਦੇ ਬਾਅਦ ਇਹਨੇ ਕਿਸਾਨਾਂ ਤੋਂ ਬਾਅਦ ਫਿਰ ਸਾਡੀ ਇੱਕ ਧੀ ਜਿਹੜੀ ਆਪਦੀ ਡਿਊਟੀ ਕਰ ਰਹੀ ਸੀਗੀ ਏਅਰਪੋਰਟ 'ਚ, ਜਿਹੜੇ ਦੇਸ਼ ਦੇ ਲੋਕਾਂ ਦੀ ਸੁਰੱਖਿਆ ਵਾਸਤੇ, ਉਹਦੇ ਨਾਲ ਵੀ ਕਿਹੋ ਜਿਹਾ ਵਰਤਾਵ ਕੀਤਾ। ਉਹਦੇ ਬਾਅਦ ਕਿਹੋ ਜਿਹੀ ਪਿਕਚਰਾਂ ਜਿਹੜੀ ਇਹਨੇ ਪ੍ਰੋਡਿਊਸ ਕੀਤੀਆਂ ਨੇ, ਜਿੱਥੇ ਸਿੱਖਾਂ ਨੂੰ ਇੱਕ ਵਾਰ ਫੇਰ ਟਾਰਗੇਟ ਕੀਤਾ ਤੇ ਇਹਨਾਂ ਦਾ ਸੈਂਸਰ ਬੋਰਡ ਸੁੱਤਾ ਪਿਆ ਸੀ ਜਿਹੜੇ ਭਾਜਪਾ ਦੇ ਥੱਲੇ, ਤੇ ਬਾਹਰ ਆਂਦੇ ਸਾਰੇ ਹੁਣ ਇਹੋ ਜਿਹੀ ਕਹਿ ਰਹੇ ਬੰਗਲਾਦੇਸ਼ ਦੇ ਹਾਲਾਤ, ਕਿਉਂਕਿ ਕਿਸਾਨੀ ਅੰਦੋਲਨ 'ਚ ਜੇ ਲਾਸ਼ਾਂ ਹੋਈਆਂ ਨਾ ਤੇ ਇਹਨਾਂ ਦੀ ਮਾਰਕੁੱਟ ਕਰਕੇ ਜਿਹੜੀ ਹੁਣ ਲਾਸ਼ਾਂ ਦਾ ਢੇਰ ਹੋਇਆ ਹੈ ਖਨੌਰੀ ਬਾਰਡਰ 'ਚ, ਜਿਹੜਾ ਸ਼ੁਭਕਰਨ ਮੇਰੇ ਹਲਕੇ ਦਾ ਮੁੰਡੇ ਨੂੰ ਮਾਰਿਆ ਹੈਗਾ, ਉਹਦੇ ਬਾਰੇ ਮੂੰਹ ਖੋਲਦੀ ਹੈ? ਜੇ ਰੇਪ ਹੋਇਆ ਲਾਸ਼ਾਂ, ਮਾੜੀ ਚੀਜ਼ ਹੈ ਬਹੁਤ। ਮੈਂ ਤਾਂ ਮੈਂ ਇੱਕ ਔਰਤ ਹੋਣ ਦੇ ਨਾਤੇ ਇੱਕ ਦੂਜੀ ਔਰਤ ਦੇ ਬਾਰੇ ਬੋਲਣਾ ਨਹੀਂ ਚਾਹੁੰਦੀ। ਮੈਂ ਉਹਦੀ ਪਾਰਟੀ ਨੂੰ ਤੇ ਉਹਦੇ ਪਾਰਟੀ ਦੇ ਲੀਡਰਾਂ ਨੂੰ ਕਟਹਿਰੇ 'ਚ ਖੜਾ ਕਰਦੀ ਹਾਂ ਜਿਹੜੇ ਆਪ ਦੇ ਐਮਪੀ ਦੇ ਖਿਲਾਫ, ਜੇ ਇਹਨੇ ਹਿੰਦੂ ਧਰਮ ਬਾਰੇ ਕੁਝ ਬੋਲਿਆ ਹੁੰਦਾ ਜਾਂ ਹਿੰਦੂਆਂ ਬਾਰੇ ਬੋਲਿਆ ਹੁੰਦਾ ਤੇ ਚੁੱਪ ਬੈਠਦੇ, ਕਿਉਂਕਿ ਸਾਡੇ ਦੇਸ਼ ਦੇ ਅੰਨਦਾਤਾ ਬਾਰੇ ਬੋਲ ਰਹੀ ਹੈ ਤੇ ਸਿੱਖਾਂ ਬਾਰੇ ਬੋਲ ਰਹੀ ਹੈ। ਕਦੇ ਅੱਜ ਕੋਈ ਮਾਈਨੋਰਿਟੀ ਇਸ ਭਾਜਪਾ ਦੇ ਨਾਲ ਨਹੀਂ ਹੈ, ਨਾ ਕ੍ਰਿਸਚਨ ਇਹਨਾਂ ਦੇ ਨਾਲ ਨੇ, ਨਾ ਸਿੱਖ ਇਹਨਾਂ ਦੇ ਨਾਲ ਨੇ, ਨਾ ਮੁਸਲਿਮ ਇਹਨਾਂ ਦੇ ਨਾਲ ਹੈ, ਕਿਉਂਕਿ ਹਰੇਕ ਮਾਈਨੋਰਿਟੀ ਨੂੰ ਇਹ ਦੂਰ ਕਰਕੇ ਜਿਹੜੀ ਇਹ ਰਾਜਨੀਤੀ ਇਹ ਖੇਡ ਰਹੇ, ਦੇਸ਼ 'ਚ ਅੱਗ ਲਾਉਣ ਦਾ ਕੰਮ ਕਰ ਰਹੀ ਹੈ।
Thank you ਭਾਜੀ,
Singh ਸਾਹਿਬਾਨਾਂ ਨੇ ਅੱਜ ਫੈਸਲਾ ਲੈ ਲਿਆ ਜੀ
ਬਸ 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 ਹੁਣ ਛੱਡੋ।
thank you ਭਾਜੀ, ਭਾਜੀ thank you, thank you ਜੀ।
ਅਯੁੱਧਿਆ ਵਾਲੇ ਮਾਮਲੇ 'ਚ।